ਜਦੋਂ ਅਸੀਂ ਰੇਹੜੀ ਲੈ ਕੇ ਕੰਮ ਕਰ ਰਹੇ ਸੀਗੇ ਤਾਂ ਉਸ ਟਾਈਮ ਕੰਡੀਸ਼ਨ ਇੰਨੀ ਕੁ ਜ਼ਿਆਦਾ ਮਾੜੀ ਆ ਗਈ ਸੀ, ਮਤਲਬ ਟਾਈਮ ਜਿਹੜਾ ਸੀਗਾ ਰੈਂਟ ਪੇ ਕਰਨਾ ਸੀ ਅਸੀਂ, ਇਹਦਾ ਹਾਊਸ ਦਾ ਰੈਂਟ ਸੀਗਾ ਛੇ ਹਜ਼ਾਰ ਸਾਡਾ, ਤੇ ਉਹ ਪੇ ਕਰਨਾ ਸੀਗਾ ਤੇ ਬੇਟੇ ਦੀ ਐਡਮਿਸ਼ਨ ਕਰਾ ਕੇ ਬੇਟੇ ਨੂੰ ਸਕੂਲ 'ਚ ਵੀ ਐਡ ਆਨ ਕਰਨਾ ਸੀਗਾ।
ਹਾਂਜੀ ਹਾਂਜੀ
ਤੇ ਉਸ ਟਾਈਮ ਮੈਂ ਲੱਕੀਲੀ ਮੇਰੇ ਕੋਲ ਜਿਹੜਾ ਮੇਰਾ ਆਪਣਾ ਫੋਨ ਸੀਗਾ, ਮੈਂ ਮਤਲਬ ਅੱਠ ਹਜ਼ਾਰ ਦਾ ਸੇਲ ਕਰਕੇ ਤਾਂ ਮਤਲਬ ਰੈਂਟ ਪੇ ਕੀਤਾ ਤੇ ਮਤਲਬ ਉਹ ਚੀਜ਼ ਕੀਤੀ ਵੀ ਦਸ ਪੰਦਰਾਂ ਦਿਨ ਬਾਅਦ ਮਤਲਬ ਫੇਰ ਮੈਂ ਆਪਣਾ ਇੱਕ ਮੇਰੇ ਕੋਲ ਫੋਨ ਕਿਸੇ ਨੇ ਮੈਨੂੰ ਦਿੱਤਾ ਤੇ ਮੈਂ ਉਹਦੀ ਡਿਸਪਲੇ ਪਵਾ ਕੇ ਮਤਲਬ ਫੋਨ ਯੂਜ਼ ਕਰਨ ਲੱਗਿਆ।
ਹਾਂਜੀ ਹਾਂਜੀ।
ਮਤਲਬ ਇਸ ਤਰ੍ਹਾਂ ਦਾ ਮਾੜਾ ਟਾਈਮ ਦੇਖਿਆ ਵੀ ਮਤਲਬ ਰੋਟੀ ਤਾਂ ਬਹੁਤ ਦੂਰ ਦੀ ਗੱਲ ਸੀ, ਮਤਲਬ ਰੈਂਟ ਵੀ ਮੈਨੂੰ ਮਤਲਬ ਆਪਣੀਆਂ ਚੀਜ਼ਾਂ ਸੇਲ ਕਰਕੇ ਕਰਨਾ ਪਿਆ।
ਨਹੀਂ ਨਹੀਂ, ਬਿਲਕੁਲ ਬਿਲਕੁਲ,
ਜੇ ਆਪਾਂ ਕਿਸੇ ਬੈਂਕ ਦੇ ਉੱਤੋਂ ਲੋਨ ਵੀ ਲੈਣਾ ਹੋਵੇ ਨਾ, ਵੀ ਆਪਣੇ ਡਾਕੂਮੈਂਟ ਵੀ ਪੂਰੇ ਹੋਣ, ਤੇ ਮਤਲਬ ਉਹ ਬੈਂਕ ਲੋਨ ਦੇਣ ਨੂੰ ਹੀ ਤੁਹਾਨੂੰ ਤਿੰਨ ਚਾਰ ਮਹੀਨੇ ਲਗਾ ਦਿੰਦੀ ਹੈ ਜੇ ਸਰ ਸਾਰਾ ਕੁਝ ਠੀਕ ਹੋਵੇ। ਤਾਂ ਸਾਡੇ ਉਰੇ ਜਿਹੜੀ ਮੈਂ ਚੀਜ਼ ਦੇਖੀ ਆ ਵੀ ਮੈਨੂੰ ਵਿਦਇਨ ਪੰਦਰਾਂ ਦਿਨਾਂ ਦੇ ਵਿੱਚ ਮੇਰੇ ਕੋਲੇ ਦਸ ਤੋਂ ਪੰਦਰਾਂ ਦਿਨ ਦੇ ਵਿੱਚ ਵਿੱਚ ਮੇਰੇ ਕੋਲੇ ਸਾਰਾ ਸਮਾਨ ਉਪਲਬਧ ਹੋ ਗਿਆ ਜਿਸ ਦਿਨ ਤੋਂ ਮੇਰੀ ਗੱਲ ਚੱਲੀ। ਸੋ ਜਿਹੜਾ ਟੀਮ ਵਰਕ ਹੈ ਉਹ ਬਹੁਤ ਹੀ ਜ਼ਿਆਦਾ ਗੁੱਡ ਸੀਗਾ ਜੀ, ਤੇ ਮਤਲਬ ਮੈਨੂੰ ਹਰ ਇੱਕ ਚੀਜ਼ ਹਰ ਇੱਕ ਨੇ ਹੌਸਲਾ ਹੀ ਦਿੱਤਾ, ਸਪੋਰਟ ਹੀ ਕੀਤੀ ਹੈ, ਤੇ ਹੁਣ ਤੱਕ ਮੈਂ ਤਹਿ ਦਿਲੋਂ ਸ਼ੁਕਰਾਨਾ ਕਰੂੰਗਾ ਜੀ।
ਬਹੁਤ ਵਧੀਆ। ਸਾਨੂੰ ਬੜੀ ਖੁਸ਼ੀ ਵੀ ਸਾਡੇ ਸੇਵਾਦਾਰ ਦੇਖੋ ਕਿੰਨੇ ਚੜ੍ਹਦੀ ਕਲਾ ਡੈਡੀਕੇਟਿਡ ਆ।
ਹਾਂਜੀ, ਨਹੀਂ ਪੂਰੀ ਜੀ ਪੂਰੀ ਉਹਨਾਂ ਨੇ ਮਤਲਬ ਉਹਨਾਂ ਨੇ ਇੱਕ ਛੋਟੇ ਭਰਾ ਦੀ ਤਰ੍ਹਾਂ ਮੈਨੂੰ ਮਤਲਬ ਟਰੀਟ ਕੀਤਾ ਆ, ਹੁਣ ਤੱਕ ਵੀ ਸਾਡੀ ਸਪੋਰਟ ਦੇ ਵਿੱਚ ਨੇ।
ਨਹੀਂ ਇਹ- ਹਾਂਜੀ ਹਾਂਜੀ
ਹੁਣ ਮੇਰੀ ਸ਼ਾਪ ਦਾ ਵੀ ਮਤਲਬ ਸਾਰਾ ਕੁਝ ਉਹਨਾਂ ਨੇ ਮਤਲਬ ਐਂ ਲਾ ਲਓ ਵੀ ਜਿਵੇਂ ਇੱਕ ਸਰਮੌਰ ਵੱਡੇ ਭਰਾ ਦੀ ਤਰ੍ਹਾਂ ਵੀ ਹਾਂ ਮਤਲਬ ਨਾਲ ਤੁਹਾਡੇ ਖੜੇ ਆ, ਤਾਂ khalsa aid ਇਸ ਤਰ੍ਹਾਂ ਮੇਰੇ ਨਾਲ ਖੜੀ ਆ।
ਹਾਂਜੀ ਹਾਂਜੀ।